Indian National Congress, Indian National Congress, Sardar Gurjeet Singh ji Aujla, Sardar Gurjeet Singh ji Aujla.
ਮੈਂ ਸਾਡੇ
ਵੇਖੋ, ਜੋ ਵੇਰਕੇ ਦੇ ਵਿੱਚ ਹੁੰਦਾ ਪਿਆ ਵਾ, ਜੋ ਗੰਦ, ਜੋ ਸਿਸਟਮ, ਜੋ ਤੁਹਾਨੂੰ ਪਤਾ ਖਰਾਬ ਆ, ਸੀਵਰੇਜ ਬੰਦ ਆ, ਪਾਣੀ ਗੰਦਾ ਆਂਦਾ ਪਿਆ ਵਾ, ਕੀ ਕੀ ਹੁੰਦਾ ਪਿਆ ਵਾ। ਵੇਖੋ, ਮੈਂ ਬਹੁਤੀਆਂ ਗੱਲਾਂ ਨਹੀਂ ਕਰਨੀਆਂ, ਪਿੱਛੋਂ ਬਹੁਤ ਲੇਟ ਆ ਗਏ, ਤੁਹਾਨੂੰ ਦੋ ਘੰਟੇ ਹੋ ਗਏ ਬੈਠੇ ਆ, ਨਾਲ ਮਾਫੀ ਮੰਗਦੇ। ਵੇਖੋ, ਪਹਿਲੀ ਤਰੀਕ ਵਾਲੇ ਦਿਨ ਤਗੜੇ ਹੋ ਕੇ ਇੰਨੀਆਂ ਵੋਟਾਂ ਪਾ ਦਿਓ ਸਾਰੇ ਪਿੰਡ ਦੇ ਵਿੱਚ, ਹੱਥ ਤੇ ਮੋਹਰ ਲਾ ਕੇ, ਹੱਥ ਤੇ ਮੋਹਰ ਲਾ, ਖੜੇ ਹੋ ਕੇ ਕਹੋ, ਹੱਥ ਤੇ ਮੋਹਰ ਲਾਣੀ ਆ। ਗੁਰਜੀਤ ਸਿੰਘ ਔਜਲਾ, ਗੁਰਜੀਤ ਸਿੰਘ ਔਜਲਾ। ਆ ਵੇਖੋ ਮੇਰੇ
ਤਿੰਨ ਸੌ ਯੂਨਿਟ ਇੱਕ ਮਹੀਨੇ ਦੇ ਮਾਫ ਕੀਤੇ ਸੀ। ਜੇ ਤਿੰਨ ਸੌ ਇੱਕ ਯੂਨਿਟ ਹੁੰਦਾ ਸੀ ਤੇ ਇੱਕ ਯੂਨਿਟ ਦੇ ਅਸੀਂ ਪੈਸੇ ਲੈਂਦੇ ਸੀ। ਇਸ ਤਰ੍ਹਾਂ ਹੀ ਸੀ ਨਾ? ਔਰ ਅੱਜ ਸਿਰਫ ਸਾਨੂੰ ਗੁੰਮਰਾਹ ਕਰ ਰਹੇ ਚੰਨੀ ਹੋਣਾਂ ਦੀਆਂ ਜਿਹੜੀਆਂ ਪਾਲਿਸੀਆਂ ਨੂੰ, ਉਹਨਾਂ ਨੂੰ ਘੁਮਾ ਫਿਰਾ ਕੇ ਕਰੋੜਾਂ ਰੁਪਏ ਅੱਜ ਪੰਜਾਬ ਨੂੰ ਕਰਜ਼ੇ ਦੇ ਥੱਲੇ ਕਰਕੇ ਉਹਦੀ ਐਡਵਰਟਾਈਜ਼ਮੈਂਟ ਕਰੀ, ਮੈਂ ਬਿਜਲੀ ਬਿਜਲੀ ਮੁਫਤ ਕੀਤੀ, ਮੈਂ ਇਹ ਕੀਤਾ, ਉਹ ਕੀਤਾ। ਮੈਂ ਕਹਿੰਦਾ ਕਿ ਉਹ ਤਾਂ ਸਰਦਾਰ ਚਰਨ ਸਿੰਘ ਸਿੰਘ ਚੰਨੀ ਦੀ ਦੇਣ ਸੀ, ਤੁਸੀਂ ਕੀ ਕੀਤਾ?
के हुए। प्यारे साथियों, मैं मिनी पंजाब, जहां मेरा जन्म, जहां मेरी कर्मभूमि रही, मैं उस क्षेत्र का निवासी हूं। मैं उत्तराखंड से आता हूं। बाजपुर, नानक मता और हेमकुंड साहिब, जहां पवित्र नगरी है, देवभूमि है। आज
ਆਕਾਸ਼ ਸਾਡਾ ਪਿਓ ਆ, ਧਰਤੀ ਸਾਡੀ ਮਾਂ ਹੈ। ਪਾਸ਼ ਲਿਖਦਾ ਹੈ, ਸਭ ਤੋਂ ਮਾੜੀ ਪੁਲਿਸ ਦੀ ਕੁੱਟ ਤੇ ਉਦੋਂ ਵੀ ਮਾੜੀ ਸਾਡੀ ਕਿਰਤ ਦੀ ਲੁੱਟ। ਅਸੀਂ ਲੁੱਟੇ ਜਾ ਰਹੇ ਹਾਂ ਮੰਡੀਆਂ 'ਚ। ਮੰਡੀਆਂ 'ਚ ਆਪਣੀ ਚੀਜ਼ ਦਾ ਅਸੀਂ ਭਾਅ ਨਹੀਂ ਲਾ ਸਕਦੇ। ਰੇਹੜੀ ਵਾਲਾ ਗਾਜਰਾਂ ਦਾ ਵੀ ਭਾਅ ਦੱਸਦਾ ਹੈ, ਸ਼ਿਮਲਾ ਮਿਰਚ ਦਾ ਵੀ ਭਾਅ ਦੱਸਦਾ ਹੈ। ਕਿਸਾਨ ਦੱਸ ਹੀ ਨਹੀਂ ਸਕਦਾ ਕਿ ਮੇਰੀ ਫਸਲ ਕਿੰਨੇ ਦੀ ਆ। ਉਹ ਅੰਤ ਜੇ ਕਿਸੇ ਨੂੰ ਪੁੱਛੋ ਨਾ ਕਿੱਥੇ ਚੱਲਿਆ, ਤੇ ਜਦੋਂ ਬੰਬ ਫੜ ਕੇ ਬਾਹਰ ਸੁੱਟਿਆ, ਉਸ ਮੁੰਡੇ ਨੂੰ ਫੜਿਆ ਜਿਹੜਾ ਬੀਜੇਪੀ ਦੇ ਇੱਕ ਐਮਪੀ ਦੇ ਸਾਈਨਾਂ ਦੇ ਨਾਲ ਅੰਦਰ ਆਏ ਸੀ ਦੋ ਮੁੰਡੇ।
ਉਹਨਾਂ ਦਾ ਇੱਥੇ ਮਲਵਿੰਦਰ ਸਿੰਘ ਮੱਲੀ ਜੀ ਦੇ ਗ੍ਰਹਿ ਵਿਖੇ ਪਹੁੰਚਣ ਤੇ ਅਸੀਂ ਸਾਰੇ ਵੇਰਕਾ ਨਿਵਾਸੀ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਉਹਨਾਂ
ਦਿਨੇਸ਼ ਬੱਸੀ ਬਹੁਤ ਵਧੀਆ ਢੰਗ ਨਾਲ ਦੱਸਣਗੇ। ਸੋ ਇੰਨੀਆਂ ਗੱਲਾਂ ਦੇ ਨਾਲ ਖਿਮਾ ਦਾ ਜਾਚਕ ਤੁਹਾਡਾ ਵੀਰ ਸੰਦੀਪ ਸ਼ਾਹ। ਸਤਿ ਸ੍ਰੀ ਅਕਾਲ, ਜੈ ਹਿੰਦ। ਸ਼ਹਾਦਤ ਹੋਈ ਤੇ ਵੱਖਵਾਦੀ ਸੋਚ ਨੂੰ ਖਤਮ ਕਰਨ ਤੇ। ਸੋ ਸਾਨੂੰ, ਕਿਉਂਕਿ ਵੱਖਵਾਦੀ ਸੋਚ ਕੱਲੀ ਸੋਚ ਨਹੀਂ, ਇਹ ਅੱਤਵਾਦ ਨੂੰ ਪੈਦਾ
ਖਰਚੇ ਤੋਂ ਬਗੈਰ ਪੈਸਾ ਤੋਂ ਤੁਹਾਡੇ ਕੰਮ ਕਰਕੇ ਵਿਖਾਵਾਂਗਾ।
ਮੈਂ ਇੰਨੀਆਂ ਗੱਲਾਂ ਦੇ ਨਾਲ ਜ਼ਿਆਦਾ ਤੇ ਨਹੀਂ ਬੋਲ ਸਕਦਾ, ਉਮਰ ਬੜੀ ਆ, ਤੇ ਮੈਂ ਇਹਨਾਂ ਸਾਰਿਆਂ ਦਾ ਧੰਨਵਾਦ ਕਰਦਾ। ਜੈ ਹਿੰਦ।
ਕੀਤਾ ਉਹ ਸਭ ਜਾਣਦੇ ਹੋ। ਸੋ ਹੁਣ ਛੇ ਮਹੀਨੇ ਤੋਂ ਜਿਹੜਾ ਸ਼ੰਭੂ ਬਾਰਡਰ ਤੇ ਤੁਸੀਂ ਮੋਰਚਾ ਲਾਇਆ, ਜੇ ਤੇ ਭਰਾਵੋ ਹੱਕ ਲੈਣਾ ਕੋਈ ਕਾਨੂੰਨੀ ਜੁਰਮ ਹੈ ਤੇ ਫਿਰ ਅਸੀਂ ਕਿਸਾਨਾਂ ਨੂੰ ਕਹਾਂਗੇ ਗਲਤ ਹੈ, ਤੇ ਜੇ ਅਸੀਂ ਕਾਨੂੰਨੀ ਹੱਕ ਲੈਣ ਵਾਸਤੇ ਸਾਨੂੰ ਭੀਮ ਰਾਓ ਅੰਬੇਦਕਰ ਬਾਬਾ ਸਾਹਿਬ ਨੇ ਜਿਹੜਾ ਸਾਨੂੰ ਅਧਿਕਾਰ ਦਿੱਤਾ ਹੈ।
ਨੋਟਬੰਦੀ ਦੇ ਵਿੱਚ ਲੋਕਾਂ ਨੂੰ ਬਹੁਤ ਵੱਡੇ ਪੱਧਰ ਤੇ ਗੁੰਮਰਾਹ ਕਰ ਛੱਡਿਆ। ਜਿਹੜੇ ਗਰੀਬ ਤਬਕਾ ਆ, ਉਹ ਲਾਈਨਾਂ ਵਿੱਚ ਲੱਗੇ ਰਹਿ ਗਏ, ਜਿਹੜੇ ਪਹਿਰੇਦਾਰ ਨੇ ਉਹ ਨੋਟ ਵਟਾ ਕੇ ਖਾਲੀ ਕਰਤੇ ਖਜ਼ਾਨੇ।
ਤਖਤ ਬਦਲ ਦਿਓ, ਤਾਜ ਬਦਲ ਦਿਓ। ਦੋਸਤੋ,
ਸਵੇਰੇ ਤੜਕੇ ਉੱਠ ਕੇ ਪਰਮਾਤਮਾ ਦਾ ਨਾਮ ਲੈ ਕੇ ਆਪਣੀ ਮਤਦਾਨ ਕਰਨੀ ਹੈ ਔਰ ਆਪਣਾ ਚੋਣ ਨਿਸ਼ਾਨ ਪੰਜਾ ਹੈ। ਪੰਜੇ ਦੇ ਚੋਣ ਨਿਸ਼ਾਨ ਤੇ ਮੋਹਰਾਂ ਲਾ ਕੇ ਸਰਦਾਰ ਗੁਰਜੀਤ ਸਿੰਘ ਜੀ ਔਜਲਾ ਸਾਹਿਬ ਨੂੰ ਕਾਮਯਾਬ ਬਣਾਉਣਾ ਹੈ। ਸੋ ਗੱਲਾਂ ਤੇ ਬਹੁਤ ਸੀ, ਬਾਕੀ ਰਹਿ ਗਈਆਂ ਕਿਉਂਕਿ ਪਿੱਛੇ ਬੁਲਾਰੇ ਵੀ ਦੋ ਚਾਰ ਹੈਗੇ ਆਪਣੇ ਵੀਰ, ਸਮਾਂ ਜ਼ਿਆਦਾ ਹੋ ਗਿਆ ਹੈ। ਚਲੋ, ਇਸ ਤੋਂ ਬਾਅਦ ਇਹ ਪੱਤਾ ਮੈਂਬਰ ਪਾਰਲੀਮੈਂਟ ਦਾ ਖੁੱਲ੍ਹਾ ਹੈ। ਠੀਕ ਢਾਈਆਂ ਸਾਲਾਂ ਬਾਅਦ ਇੱਕ ਪੱਤਾ ਸਾਡਾ ਵਿਧਾਨ ਸਭਾ ਦਾ ਖੁੱਲੇਗਾ। ਆਪਾਂ ਗੱਲਾਂ ਕਰਾਂਗੇ, ਜ਼ਰੂਰ ਕਰਾਂਗੇ, ਵਕਤ ਆਉਣ ਤੇ ਕਰਾਂਗੇ। ਸੋ ਇੰਨੀਆਂ ਹੀ ਗੱਲਾਂ ਕਹਿੰਦਾ ਹੈ ਖਿਮਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਲੋਕ ਦੇਸ਼ ਵਿਰੋਧੀ ਨੇ। ਇਹ ਲੋਕ ਜਾਤੀਵਾਦੀ ਦੇ ਵਿੱਚ ਵੰਡ ਕੇ ਸਾਨੂੰ ਦੇਸ਼ ਵਾਸੀਆਂ ਨੂੰ ਆਪਣਾ ਰਾਜ ਸਥਾਪਿਤ ਕਰਨਾ ਚਾਹੁੰਦੇ ਨੇ। ਮੈਂ ਇੱਕੋ ਹੀ ਗੱਲ ਤੁਹਾਡੇ ਨਾਲ ਸਾਂਝੀ ਕਰਨੀ, ਉਹਨੂੰ ਯਾਦ ਰੱਖਿਓ ਹਮੇਸ਼ਾ, ਘਰ ਘਰ ਵਿੱਚ ਕਰਿਓ ਕਿ ਇਹ ਉਹ ਬੇਈਮਾਨ ਲੋਕ ਨੇ ਜਿਨ੍ਹਾਂ ਜਿਨ੍ਹਾਂ ਨੇ ਹਿੰਦੁਸਤਾਨ ਦੀ, ਭਾਰਤ ਦੀ ਆਜ਼ਾਦੀ ਦਾ ਵਿਰੋਧ ਕੀਤਾ।
ਦੋਸਤ ਵੀ ਤੁਹਾਨੂੰ ਪਤਾ ਹੀ ਆ, ਤੇ ਇਹ ਪ੍ਰੋਗਰਾਮ ਮੱਲੀ ਜੀ ਨੇ ਕਰਾਇਆ ਵਾ। ਵੇਖੋ ਤਗੜੇ ਹੋ ਕੇ ਜੋ ਕੁਝ ਹੋਇਆ ਤੁਹਾਨੂੰ ਪਤਾ ਵਾ। ਇਹ ਗੁਰਜੀਤ ਸਿੰਘ ਔਜਲਾ ਉਹ ਆ ਜਿਹੜਾ ਤੁਹਾਡੇ ਵਿੱਚੋਂ ਨਿਕਲ ਕੇ ਤੁਸੀਂ ਕੌਂਸਲਰ ਬਣਾਇਆ ਸੀ ਇਹਨਾਂ ਨੂੰ ਪਹਿਲੀ ਵਾਰ, ਫਿਰ ਉਸ ਤੋਂ ਬਾਅਦ ਜ਼ਿਲ੍ਹਾ ਪ੍ਰਧਾਨ ਬਣੇ, ਪ੍ਰਧਾਨ ਤੋਂ ਬਾਅਦ ਕਾਂਗਰਸ ਪਾਰਟੀ ਨੇ ਇਹਨਾਂ ਨੂੰ ਟਿਕਟ ਦਿੱਤੀ ਤੇ ਫਿਰ ਐਮਪੀ ਬਣੇ। ਇਹਨਾਂ ਨੇ ਪਹਿਲੀ ਵਾਰੀ ਐਮਪੀ ਬਣ ਕੇ ਲੋਕਾਂ ਦੇ ਕੰਮ ਕੀਤੇ। ਕੰਮ ਕਰਨ ਤੋਂ ਬਾਅਦ ਤੁਸੀਂ ਲੋਕਾਂ ਨੇ ਵੋਟਾਂ ਪਾਈਆਂ ਤੇ ਦੂਜੀ ਵਾਰੀ ਇਹਨਾਂ ਨੂੰ ਐਮਪੀ ਬਣਾਇਆ। ਲੋਕਾਂ ਨੇ ਕੰਮ ਵੇਖੇ ਇਹਨਾਂ ਨੂੰ ਤੇ ਐਮਪੀ ਬਣਾਇਆ ਜੇ।
ਜੋ ਤੁਹਾਨੂੰ ਬੇਨਤੀਆਂ ਕੀਤੀਆਂ ਬੁਲਾਰਿਆਂ ਨੇ ਵੀ ਸਾਨੂੰ ਕਾਂਗਰਸ ਚੁਣਨੀ ਕਿਉਂ ਜ਼ਰੂਰੀ ਆ, ਪਿਛਲੇ ਦਸਾਂ ਸਾਲਾਂ ਤੋਂ ਤੁਸੀਂ ਵੇਖ ਲਿਆ, ਜਿਹੜਾ ਝੂਠ ਬੋਲ ਕੇ ਮੋਦੀ ਆਇਆ, ਇੱਕ ਵੀ ਗਰੰਟੀ ਪੂਰੀ ਨਹੀਂ ਹੋਈ। ਉਲਟਾ ਜੀਐਸਟੀ, ਨੋਟਬੰਦੀ, ਉਦੋਂ ਕਰੋਨਾ ਆ ਗਿਆ, ਸਾਨੂੰ ਬੜੀ ਮਾਰ ਝੱਲਣੀ ਪਈ। ਖਾਸ
ਜਿਹੜੇ ਬੇਦਾਗ ਨੇ ਔਰ ਜਿਹੜੇ ਸੱਚ ਤੇ ਹੱਕ ਦੀ ਲੜਾਈ ਲੜਦੇ ਨੇ। ਸੋ ਸਾਥੀਓ, ਆਪਾਂ ਇਸ ਵਾਰ ਸਿਰਫ ਤੇ ਸਿਰਫ ਸਾਥੀਓ, ਇਹ ਜਿਹੜੀ ਵੋਟ ਹੈ, ਇਸ ਇੱਕ ਇੱਕ ਵੋਟ ਦੇ ਨਾਲ ਤੁਸੀਂ ਆਪਣੇ ਦੇਸ਼ ਦਾ ਪ੍ਰਧਾਨ ਮੰਤਰੀ ਚੁਣਨ ਜਾ ਰਹੇ ਹੋ। ਪ੍ਰਧਾਨ ਮੰਤਰੀ ਇਹੋ ਜਿਹਾ ਹੋਣਾ ਚਾਹੀਦਾ ਕਿ ਜਿਹੜਾ ਹਰ ਇੱਕ ਦੇ ਹੱਕ ਦੀ ਗੱਲ ਕਰੇ ਔਰ ਸੱਚ ਤੇ ਪਹਿਰਾ ਦੇਵੇ।
ਸਵਾਲ ਚੁੱਕੇ ਨੇ। ਮੇਰੇ ਖਿਆਲ ਸਾਡੀ ਸਮਾਜ ਜਿੰਨੇ ਵੀ ਇੱਥੋਂ ਐਮਪੀ ਬਣ ਕੇ ਗਏ, ਕਿਸੇ ਨੇ ਸਵਾਲ ਨਹੀਂ ਕੀਤੇ। ਤੁਹਾਡੇ ਵਾਸਤੇ, ਕਿਸਾਨਾਂ ਵਾਸਤੇ ਐਸਵੇ ਐਕਸਪ੍ਰੈਸ ਹਾਈਵੇ ਲਿਆਂਦਾ ਆ। ਜਿਹੜੀ ਜ਼ਮੀਨ ਤੀਹ ਲੱਖ, ਪੈਂਤੀ ਲੱਖ ਦੀ ਸੀ, ਪੌਣੇ ਦੋ ਲੱਖ ਤੋਂ ਲੈ- ਪੌਣੇ ਦੋ ਕਰੋੜ ਤੋਂ ਲੈ ਕੇ ਚਾਰ ਕਰੋੜ ਤੱਕ ਲੋਕਾਂ ਨੂੰ ਮੁਆਵਜ਼ਾ ਮਿਲਿਆ। ਉਹਦੇ ਪੈਸੇ, ਪਿੰਡਾਂ ਦੀ ਜ਼ਮੀਨ ਦਾ ਦਸ ਲੱਖ ਰੇਟ ਵਧ ਗਿਆ। ਉਹ ਪੈਸਾ ਕਿਸਾਨ ਕੋ ਗਿਆ, ਕਿਸਾਨ ਦਾ ਪੈਸਾ ਮਜ਼ਦੂਰ ਕੋ ਗਿਆ, ਮਜ਼ਦੂਰ ਦਾ ਪੈਸਾ ਦੁਕਾਨਦਾਰ ਕੋ ਆਇਆ, ਸਾਰੇ ਪਿੱਛੇ ਉਹ ਪੈਸੇ ਦਾ ਸਰਕਲ ਚੱਲਿਆ। ਸੋ ਵੀਰੋ, ਇਹ ਨਹੀਂ
ਦਾ ਵੀ ਸੂਰਜ ਨੂੰ ਦੀਵਾ ਵਿਖਾਉਣ ਵਾਲੀ ਗੱਲ ਆ। ਬਹੁਤ ਹੀ ਸਾਡੇ ਇਲਾਕੇ ਦੀ ਸ਼ਾਨ ਨੇ। ਔਰ ਮੈਂ ਕਹਿੰਦਾ ਵੀ ਆ ਕਈ ਵਾਰੀ ਸੋਚੀਦਾ ਵੀ ਅਸੀਂ ਤੇ ਕਿਤੇ ਦੋ ਬੰਦੇ ਇਕੱਠੇ ਕਰਨੇ ਹੋਣ ਤੇ ਸਾਨੂੰ ਵੇਖੀਦਾ ਆਸੇ-ਪਾਸੇ ਵੀ ਆਂਢ ਗੁਆਂਢ ਵਾਲੇ ਮੰਨ ਲੈਣਗੇ ਸਾਡੀ ਗੱਲ। ਇਹਨਾਂ ਕੋਲ ਪਤਾ ਨਹੀਂ ਕਿਹੜੀ ਗਿੱਦੜ ਸਿੰਗੀ ਆ, ਇਹ ਪਤਾ ਨਹੀਂ ਇਹਨਾਂ ਨੂੰ ਦਸ ਮਿੰਟ ਪਹਿਲਾਂ ਕਹਿ ਦੋ ਵੀ ਰੈਲੀ ਕਰਨੀ ਆ, ਦਸਾਂ ਮਿੰਟਾਂ ਦੇ ਵਿੱਚ ਵਿੱਚ ਹੀ ਨੇਰੀਆਂ ਬੰਨ੍ਹ ਦਿੰਦੇ ਆ। ਤੇ ਮੈਂ ਕਹਿੰਦਾ ਵੀ ਐਡਾ ਵੱਡਾ ਇਕੱਠ ਕਦੀ ਵੇਰਕੇ 'ਚ ਕਿਤੇ ਹੋਇਆ ਹੀ ਨਹੀਂ ਜਿੱਦਾਂ ਇਹ ਕਰਦੇ ਆ। ਔਰ ਵਾਕਈ ਇੱਥੋਂ ਇਹ ਸਾਬਤ ਹੁੰਦਾ ਵੀ ਇਹ ਲੋਕਾਂ ਦੇ ਨਾਲ, ਵੇਰਕਾ ਨਿਵਾਸੀਆਂ ਦੇ ਨਾਲ ਸੁੱਖ ਦੁੱਖ ਦੇ ਵਿੱਚ, ਹਰ ਉਹਨਾਂ ਦੀ ਮੁਸੀਬਤ ਦੇ ਵਿੱਚ ਉਹਨਾਂ ਦੇ ਨਾਲ ਖਲੋਂਦੇ ਆ, ਉਹਨਾਂ ਦੇ ਨਾਲ ਖੜਦੇ ਆ। ਜਿੱਥੇ ਆਪਣੇ ਕਾਰੋਬਾਰ ਨੂੰ ਤਰਜੀਹ ਦਿੰਦੇ ਆ, ਕੰਮਕਾਰ ਨੂੰ ਦਿੰਦੇ ਆ, ਉੱਥੇ ਲੋਕ ਸੇਵਾ ਦੇ ਵਿੱਚ ਵੀ ਇਹ ਪੂਰੇ ਤਤਪਰ ਰਹਿੰਦੇ ਆ, ਜਿਸ ਦਾ ਸਬੂਤ ਅੱਜ।
ਫਤਿਹ। ਮੇਰੇ ਮੰਚ ਦੇ ਬਿਰਾਜਮਾਨ ਮੇਰੇ ਵੀਰ ਡਾਕਟਰ ਪੰਨੂ ਜੀ, ਸਨੀ ਵੀਰ ਜੀ, ਭੋਲਾ ਪ੍ਰਧਾਨ ਜੀ, ਇਕਬਾਲ ਮੂਦਲ ਜੀ, ਗੂਰੀ ਭਾਜੀ, ਨਾਮ ਮੂਦਲ ਜੀ, ਡੀਐਮਓ ਸਾਹਿਬ, ਬਬਲੂ ਜੀ, ਤੁੰਗ ਸਾਹਿਬ, ਬਿੱਲਾ ਜੀ, ਦਲਬੀਰ ਅੰਕਲ ਜੀ, ਮਨਜੀਤ ਅੰਕਲ ਜੀ, ਬੂਟਾ ਜੀ ਤੇ ਫੁੱਫੜ ਜੀ, ਸ਼ਾਮ ਸਿੰਘ ਜੀ ਤੇ ਬਾਕੀ ਅੱਗੇ ਬੈਠੇ ਸਾਰੇ ਹੀ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ। ਰੁਝੇਵੇਂ ਹੋਣ ਕਰਕੇ ਆਪਣੀ ਥੋੜਾ ਜਿਹਾ ਅੱਧਾ ਘੰਟਾ ਔਜਲਾ ਸਾਹਿਬ ਲੇਟ ਹੋ ਗਏ ਆ, ਬੱਸੀ ਸਾਹਿਬ ਪਹੁੰਚਣ ਵਾਲੇ ਆ ਤੇ ਮਗਰ।
ਐਮਪੀ ਸਾਹਿਬ, ਇਹ ਪਿਛਲੇ ਸਾਢੇ ਤਿੰਨ ਘੰਟਿਆਂ ਤੋਂ ਬੈਠੇ ਨੇ।
ਇਹ ਤੁਹਾਡਾ ਇੰਤਜ਼ਾਰ ਕਰ ਰਹੇ ਸੀ। ਇਹ ਇਲਾਕੇ ਵਾਲੇ ਲੋਕ ਤੁਹਾਡੇ ਨਾਲ ਪਿਆਰ ਕਰਦੇ ਨੇ, ਖਾਸ ਕਰਕੇ ਮੱਲੀ ਨਾਲ ਪਿਆਰ ਕਰਦੇ ਨੇ। ਹੁਣ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਆਪਣੇ ਵਿਚਾਰ ਦੱਸੋ ਔਰ ਇਹਨਾਂ ਨੂੰ ਦੱਸੋ ਕਿ ਅਸੀਂ ਪਿਛਲੇ ਸੱਤਾਂ ਸਾਲਾਂ ਦੇ ਵਿੱਚ ਤੁਸੀਂ ਕੀ ਕਰਾਇਆ।
ਸਤਿਕਾਰਯੋਗ ਵੇਰਕਾ ਵਿਖੇ ਇਕੱਤਰ ਹੋਈ ਸਮੂਹ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਲੀਡਰ ਹੁੰਦੇ ਆ ਜਿਹੜੇ ਲੋਕ ਤੁਹਾਡੇ ਪੱਖਾਂ ਦੀ ਗੱਲ ਕਰਦੇ ਆ। ਗਰੀਬਾਂ ਵਾਸਤੇ ਸਕੂਲ ਬਣਵਾਏ, ਅਨੇਕਾਂ ਸਮਾਰਟ ਸਿਟੀ ਚ ਪ੍ਰੋਜੈਕਟ ਲਿਆ ਕੇ ਦਿੱਤੇ ਔਰ ਹਰ ਦੁੱਖ ਸੁੱਖ ਦੇ ਵਿੱਚ ਅਸੀਂ ਲੋਕ ਤੁਹਾਡੇ ਨਾਲ ਖੜੇ ਰਹੇ। ਪਰ ਹੁਣ ਜਿਹੜਾ ਸਮਾਂ ਪਿੱਛੇ ਲੰਘਿਆ, ਬਦਲਾਅ ਦੇ ਨਾਂ ਤੇ ਲੋਕਾਂ ਨੇ, ਚਲੋ ਲੋਕਤੰਤਰ ਹੈ, ਨਵੀਂ ਸਰਕਾਰ ਨੂੰ ਮੌਕਾ ਦਿੱਤਾ। ਅੱਜ ਦੋ ਸਾਲ ਹੋਏ ਸਰਕਾਰ ਬਣੀ ਨੂੰ ਔਰ ਉਸ ਸਰਕਾਰ ਨੇ ਜੋ ਹਾਲ ਲੋਕਾਂ ਦਾ ਕੀਤਾ, ਐਨਓਸੀ ਸਾਰੀਆਂ ਬੰਦ ਕਰਤੀਆਂ ਨੇ। ਦੇਖੋ, ਸਾਡੇ ਸ਼ਹਿਰ ਕੋਈ ਬਹੁਤ ਅਮੀਰਾਂ ਦੇ ਸ਼ਹਿਰ ਨਹੀਂ ਗੇ ਕਿ ਬੜੀਆਂ ਮਹਿੰਗੀਆਂ ਜ਼ਮੀਨਾਂ, ਬੜੇ ਮਹਿੰਗੇ ਘਰ ਲੈ ਸਕਣ। ਲੋਕਾਂ ਨੇ ਪਲਾਟ ਛੋਟੇ ਛੋਟੇ ਕੱਟੇ ਆ, ਹੌਲੀ ਹੌਲੀ ਪਹਿਲੋਂ ਪਲਾਟ ਲੈਂਦੇ ਆ। ਸੋ ਅਸੀਂ ਤੁਹਾਡੇ ਕੋਲ ਜਿਹੜੀ ਦੇਸ਼ 'ਚ ਸਰਕਾਰ ਬਣਨ ਜਾ ਰਹੀ ਹੈ, ਪਹਿਲਾਂ ਤਾਂ ਮੈਨੂੰ ਇਹ ਦੱਸ ਦਿਓ, ਮੈਨੂੰ ਮੋਦੀ ਨੂੰ ਬਦਲਣਾ ਕਿ ਨਹੀਂ? ਆਪਣਾ ਬਦਲਣਾ ਨਾ ਮੋਦੀ ਲਾਹੁਣਾ ਕਿ ਨਹੀਂ? ਹੱਥ ਖੜੇ ਕਰਕੇ ਦੱਸਿਓ। ਆ ਜੇਬਾਂ 'ਚ ਹੱਥ ਮਤਲਬ ਐ ਜਰਾ ਕੜਕ ਕੇ ਕਿਹਾ ਕਰੋ। ਤੇ ਜੇ ਉਹਨੂੰ ਲਾਹੁਣਾ ਆ ਤੇ ਤੁਹਾਡੇ ਭਰਾ ਨੇ ਦੋ ਦੋ ਵਾਰੀ ਤੁਸੀਂ ਪਾਰਲੀਮੈਂਟ 'ਚ ਭੇਜਿਆ ਤੇ ਰਿਕਾਰਡ ਚੈੱਕ ਕਰ ਲਓ। ਤੁਹਾਡੇ ਆਸ਼ੀਰਵਾਦ ਦੇ ਨਾਲ ਆ ਮਾਵਾਂ ਬੈਠੀਆਂ ਨੇ, ਤੁਹਾਡੇ ਆਸ਼ੀਰਵਾਦ ਦੇ ਨਾਲ ਤੁਹਾਡੇ ਭਰਾ ਨੇ ਇੱਕ ਇੱਕ ਮੁੱਦਾ ਤੁਹਾਡਾ ਮੋਦੀ ਸਾਹਿਬ ਦੇ ਸਾਹਮਣੇ ਰੱਖਿਆ ਤੇ ਬੋਲਿਆ ਤੇ ਮੁੱਦੇ ਤੁਹਾਡੇ ਹੱਲ ਕਰੇ। ਕੱਲੇ ਬੋਲਣ ਤੱਕ ਸੀਮਤ ਨਹੀਂ ਰਹੇ, ਸੰਘਰਸ਼ ਕੀਤੇ, ਕਿਸਾਨ ਮਜ਼ਦੂਰ ਦਾ ਸੰਘਰਸ਼, ਲੜਾਈ ਲੜੀ। ਮੈਂ ਮੈਂ ਤੁਹਾਡਾ ਧੰਨਵਾਦ ਕਰਦਾ, ਤੁਸੀਂ ਸਾਢੇ ਤਿੰਨ ਘੰਟੇ ਤੱਕ ਮੇਰੀ ਵੇਟ ਕੀਤੀ। ਮੈਂ ਤੁਹਾਡਾ ਦਿਲੋਂ ਧੰਨਵਾਦ ਕਰਦਾ, ਮਾਫੀ ਵੀ ਚਾਹੁੰਦਾ। ਪਰ ਤੁਹਾਡਾ ਪੁੱਤ ਵੀ ਇੱਕ ਸਾਲ ਧਰਨੇ ਤੇ ਬੈਠਾ ਰਿਹਾ ਸੀ ਤੁਹਾਡੇ ਨਾਲ ਹੀ। ਇਹ ਤੇ ਕੱਢ ਦਿੰਦੇ ਕੜਿੱਲ, ਇਹ ਜਿਉਂ ਅਖਬਾਰ ਪੜ੍ਹਦੇ ਅਗਲੇ ਬੰਨਿਓ ਤੇ ਮਗਰਲੇ ਬੰਨੇ ਤੱਕ ਐ ਕੱਢ ਦਿੰਦੇ ਸ਼ਾਮਾਂ ਤੱਕ ਵੀ ਅੱਜ ਕੀ ਹੋਇਆ। ਤੇ ਇਹਨਾਂ ਨੂੰ ਜਿੰਨੀ ਰਾਜਨੀਤੀ ਦਾ ਪਤਾ, ਕਿਸੇ ਨੂੰ ਨਹੀਂ ਪਤਾ। ਤੇ ਕੇਜਰੀਵਾਲ ਫਸ ਗਿਆ ਝੂਠ ਮਾਰ ਕੇ। ਅੱਜ ਹਰ ਵਰਗ ਦੁਖੀ ਹੈ। ਕਿਸੇ ਮੁਲਾਜ਼ਮ ਨੂੰ ਪੁੱਛ ਲਓ ਵੀ ਦੁਖੀ, ਕਿਸੇ ਦੁਕਾਨਦਾਰ ਨੂੰ ਪੁੱਛ ਲਓ ਵੀ ਦੁਖੀ। ਤੇ ਲਾਅ ਐਂਡ ਆਰਡਰ ਏਡਾ ਮਾੜਾ ਹੈ, ਜਿੱਥੇ ਮਰਜ਼ੀ ਚੇਨੀਆਂ ਲਾਹ ਲੈਂਦੇ ਆ, ਜਿੱਥੇ ਮਰਜ਼ੀ ਜੇਬਾਂ ਕੱਟੀਆਂ ਜਾ ਰਹੀਆਂ ਤੇ ਨਸ਼ਾ ਚਾਰ ਗੁਣਾ, ਦਸ ਗੁਣਾ ਵੱਧ ਵੱਧ ਗਿਆ ਹਰ ਜਗ੍ਹਾ ਤੇ। ਪਿੰਡਾਂ 'ਚ ਪਤਾ ਕਰ ਲਓ, ਕਸਬਿਆਂ 'ਚ ਪਤਾ ਕਰ ਲਓ, ਔਰ ਨਿਆਣੇ ਮਰ ਰਹੇ ਨੇ, ਇਹਨਾਂ ਤੇ ਕੋਈ ਅਸਰ ਨਹੀਂ ਹੈਗਾ। ਅਸੀਂ ਕਿਹਾ ਸੀ ਵੀ ਵੀ ਲੋਕੋ, ਉਹ ਭਰਾਓ, ਸਾਡੀ ਸੁਣ ਲਓ, ਚੰਨੀ ਭਾਵੇਂ ਜਿੱਦਾਂ ਦਾ ਮਰਜ਼ੀ ਮਾੜਾ ਸੀ ਕਹਿ ਸਕਦੇ ਹੋ, ਪਰ ਉਸ ਬੰਦੇ ਨੇ ਲੋਕ ਹਿੱਤੀ ਫੈਸਲੇ ਕੀਤੇ ਆ। ਉਹਨੇ ਲਾਲ ਲਕੀਰ ਦੇ ਅੰਦਰ ਤੁਹਾਨੂੰ ਰਜਿਸਟਰੀ ਦੇ ਅਧਿਕਾਰ ਦਿੱਤੇ।